ਅੱਜ ਦੀ ਜੋ ਯਾਤਰਾ ਹੈ ਬਾਬਾ ਜੀ, ਅੱਜ ਦਾ ਜੋ ਸਫ਼ਰ ਹੈ, ਅੱਜ ਇਹ ਕਥਾ ਜਿਹੜੀ ਹੈ ਇਹ ਸ਼ਿਵ ਮਹਾਪੁਰਾਣ ਦੇ ਵਿੱਚੋਂ ਇੱਕ ਕਥਾ ਲਈ ਗਈ ਹੈ ਔਰ ਇਹਦੇ ਵਿੱਚ ਇੱਕ ਰਾਜ਼ ਲੁਕਿਆ ਹੈ ਜੋ ਕਥਾ ਦੇ ਵਿੱਚ ਖੁੱਲ੍ਹੇਗਾ। ਜ਼ਰਾ ਗੌਰ ਕਰਨਾ, ਇਸ ਕਹਾਣੀ ਦੇ ਵਿੱਚ ਖੁੱਲ੍ਹੇਗਾ। ਐਸੀਆਂ ਕਥਾਵਾਂ ਜਿਹੜੀਆਂ ਹੈ, ਕੁਝ ਕਹਾਣੀਆਂ ਐਸੀਆਂ ਹੁੰਦੀਆਂ ਜੋ ਇਨਸਾਨ ਦੇ ਸੱਚ ਨੂੰ ਬੇਨਕਾਬ ਕਰ ਜਾਂਦੀਆਂ। ਔਰ ਅੱਜ ਦੀ ਇਹ ਦਾਸਤਾਨ ਅਜੀਬ ਵੀ ਹੈ ਤੇ ਥੋੜ੍ਹੀ ਡਰਾਉਣੀ ਵੀ ਹੈ, ਕਿਉਂਕਿ ਇਹਦੇ ਵਿੱਚ ਇੱਕ ਔਰਤ ਦੀ ਗੱਲ ਹੋਏਗੀ, ਪਰ ਉਹ ਇਕੱਲੀ ਔਰਤ ਦੀ ਗੱਲ ਨਹੀਂ ਹੈ। ਇਹਦੇ ਵਿੱਚ ਹਰ ਉਸ ਇਨਸਾਨ ਦੀ ਕਹਾਣੀ ਹੈ, ਕਥਾ ਹੈ ਜੋ ਸੁੱਖਾਂ ਦੇ ਭੁੱਖ ਵਿੱਚ ਜੋ ਆਪਣੇ ਲਾਲਚ ਕਰਕੇ ਗਲਤ ਰਾਹ ਜਿਹੜਾ ਹੈ ਉਹ ਫੜ ਲੈਂਦਾ ਹੈ, ਤਾਂ ਉਹ ਲਤ ਜਿਹੜੀ ਹੈ, ਉਹ ਆਦਤ ਜਿਹੜੀ ਹੈ, ਉਹਨੂੰ ਕੈਦੀ ਬਣਾ ਜਾਂਦੀ ਹੈ ਤੇ ਹੌਲੀ ਹੌਲੀ ਉਹ ਆਪਣੀ ਇਨਸਾਨੀਅਤ ਜਿਹੜੀ ਹੈ ਉਹ ਵੀ ਗਵਾ ਬੈਠਦਾ ਬਾਬਾ ਜੀ। ਪਰ ਉਹੀ ਮੈਂ ਗੱਲ ਆਖੀ ਵੀ ਇਸ ਕਹਾਣੀ ਦੇ ਵਿੱਚ ਇੱਕ ਰਾਜ਼ ਲੁਕਿਆ ਹੈ ਕਿ ਕਿੱਦਾਂ ਇੱਕ ਭਟਕਿਆ ਹੋਇਆ ਇਨਸਾਨ ਵੀ ਅਣਜਾਣੇ ਵਿੱਚ ਹੀ ਮੁਕਤੀ ਦਾ ਰਾਹ ਲੱਭ ਲੈਂਦਾ ਹੈ। ਸੋ ਜ਼ਰਾ ਗੌਰ ਕਰਨਾ, ਇਹ ਕਹਾਣੀ ਸਾਨੂੰ ਬਾਬਾ ਜੀ ਇਨਸਾਨ ਦੇ ਅੰਦਰ ਦੇ ਰਾਖਸ਼ਸ ਤੇ ਇਨਸਾਨ ਦੇ ਹੀ ਅੰਦਰ ਦੇ ਦੇਵਤਾ, ਇਹਨਾਂ ਦੋਨਾਂ ਨਾਲ ਜਿਹੜੀ ਹੈ ਉਹ ਰੂਬਰੂ ਕਰਵਾਏਗੀ। ਜ਼ਰਾ ਗੌਰ ਕਰਨਾ ਔਰ ਇਹਦੇ ਵਿੱਚ ਕੀ ਸੰਦੇਸ਼ ਲੁਕਿਆ ਹੈ, ਕਿਉਂਕਿ ਇਹ ਕਹਾਣੀ, ਇਹ ਕਥਾ ਸੁਣਨ ਵਿੱਚ ਵੀ ਕਾਫੀ ਅਜੀਬ ਲੱਗਦੀ ਹੈ, ਕਿਉਂਕਿ ਇਹ ਕਹਾਣੀ ਵਿੱਚ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਰੂਪਕ ਨੇ। ਰੂਪਕ ਕਿਹਾ ਜਾਂਦਾ ਵੀ ਕਹਾਣੀ ਕੁਝ ਹੋਰ ਕਹਿੰਦੀ ਹੈ, ਮਤਲਬ ਇਹ ਹੈ ਕਿ ਕਹਾਣੀ ਕੁਝ ਹੋਰ ਕਹਿੰਦੀ ਹੈ ਤੇ ਇਹਦਾ ਅਰਥ ਜਿਹੜਾ ਹੈ ਉਹ ਕੁਝ ਹੋਰ ਹੈ। ਸੋ ਇਸ ਕਹਾਣੀ ਵਿੱਚ ਇਹ ਦੱਸਿਆ ਗਿਆ ਹੈ ਕਿ ਇਨਸਾਨ ਰਾਖਸ਼ਸ ਕਿਵੇਂ ਬਣ ਜਾਂਦਾ ਹੈ। ਇਸ ਕਹਾਣੀ ਵਿੱਚ ਆਦਤ ਬਾਰੇ ਦੱਸਿਆ ਗਿਆ ਹੈ, ਇਸ ਦੇ ਲੱਛਣ ਕੀ ਹੈ, ਜ਼ਰਾ ਗੌਰ ਕਰਨਾ। ਤੇ ਇਸ ਕਹਾਣੀ ਦੇ ਅੰਤ ਵਿੱਚ ਦੱਸਿਆ ਗਿਆ ਹੈ ਕਿ ਇਹਦੇ ਆਦਤ ਤੋਂ, ਇਹ ਲਤ ਤੋਂ ਆਪਾਂ ਕਿੱਦਾਂ ਬਾਹਰ ਨਿਕਲ ਸਕਦੇ ਹਾਂ। ਸੋ ਜ਼ਰਾ ਗੌਰ ਕਰਨਾ, ਇਹ ਵੀ ਦੱਸਿਆ ਗਿਆ ਹੈ। ਇਸ ਲਈ ਇੱਕ ਬ੍ਰਾਹਮਣ ਕੁੜੀ ਸੀ ਬਾਬਾ ਜੀ, ਸੋ ਜ਼ਰਾ ਗੌਰ ਕਰਨਾ, ਇੱਕ ਬ੍ਰਾਹਮਣ ਕੁੜੀ ਸੀ, ਉਹਦੇ ਜਿਹੜੇ ਪਿਤਾ ਸਨ ਉਹਦਾ ਵਿਵਾਹ ਇੱਕ ਬ੍ਰਾਹਮਣ ਨੌਜਵਾਨ ਨਾਲ ਉਹਨਾਂ ਨੇ ਕਰ ਦਿੱਤਾ, ਕਿਉਂਕਿ ਬ੍ਰਾਹਮਣ ਸੀ ਤੇ ਬ੍ਰਾਹਮਣ ਹੀ ਰਿਸ਼ਤਾ ਭਾਲਦੇ ਸੀ ਤੇ ਬ੍ਰਾਹਮਣਾਂ ਵਿੱਚ ਹੀ ਵਿਆਹ ਕਰ ਦਿੱਤਾ। ਹੁਣ ਵਿਆਹ ਦੇ ਬਾਅਦ ਉਹ ਔਰਤ ਜਿਹੜੀ ਹੈ ਉਹ ਭੋਗ ਵਿਲਾਸ ਵਿੱਚ ਡੁੱਬ ਗਈ, ਮਤਲਬ ਕਿ ਧਨ ਦੌਲਤ, ਸ਼ਿੰਗਾਰ, ਇਹ ਸਾਰੀਆਂ ਜਿਹੜੀਆਂ ਹੈ, ਸਾਰੀਆਂ ਉਹਦੀਆਂ ਇੱਛਾ ਜਿਹੜੀਆਂ ਪੂਰੀ ਕਰਦੇ ਕਰਦੇ ਉਹਦਾ ਘਰ ਵਾਲਾ ਜਿਹੜਾ ਸੀ ਉਹ ਮੌਤ ਨੂੰ ਜਿਹੜਾ ਹੈ, ਮ੍ਰਿਤਿੂ ਨੂੰ ਜਿਹੜਾ ਹੈ ਪ੍ਰਾਪਤ ਹੋ ਗਿਆ, ਯਾਨੀ ਉਹ ਇਸ ਦੁਨੀਆ ਤੋਂ ਪੂਰਾ ਹੋ ਗਿਆ ਬਾਬਾ ਜੀ। ਪਰ ਉਸ ਔਰਤ ਦੀ ਭੁੱਖ ਨਹੀਂ ਮਿਟੀ। ਹੁਣ ਉਸਦਾ ਘਰ ਵਾਲਾ ਮਰ ਚੁੱਕਾ ਸੀ, ਹੁਣ ਘਰ ਵਾਲਾ ਨਹੀਂ ਰਿਹਾ, ਹੁਣ ਉਹ ਮੁਕਤ ਸੀ। ਲਾਲਚ ਦੇ ਕਾਰਨ ਉਹ ਕੀ ਬਣ ਗਈ? ਉਹ ਵੈਸ਼ਿਆ ਬਣ ਗਈ ਬਾਬਾ ਜੀ, ਵੈਸ਼ਵਾ ਬਣ ਗਈ। ਅੱਛਾ, ਉਹਦੇ ਮਾਤਾ ਪਿਤਾ ਨੇ ਉਹਨੂੰ ਘਰੋਂ ਕੱਢ ਦਿੱਤਾ ਵੀ ਤੂੰ ਹੁਣ ਇਹਨਾਂ ਕੰਮਾਂ 'ਚ ਪੈ ਗਈ ਹੈ ਤੇ ਇੱਥੋਂ ਨਿਕਲ ਜਾ। ਹੁਣ ਉਹ ਔਰਤ ਕੀ ਕੀਤਾ ਕਿ ਉਹ, ਜ਼ਰਾ ਗੌਰ ਕਰਨਾ, ਇਹ ਉਹ ਜ਼ਮਾਨੇ ਦੀ ਗੱਲ ਹੈ ਜਦੋਂ ਕੋਈ ਮਾੜਾ ਕਰਮ ਕਰਦਾ ਸੀ ਤੇ ਲੋਕੀ ਘਰੋਂ ਕੱਢ ਦਿੰਦੇ, ਅੱਜ ਕੱਲ੍ਹ ਚੰਗੇ ਨੂੰ ਕੱਢ ਦਿੰਦੇ ਘਰੋਂ। ਐਸੇ ਵੀ ਰੰਗ ਹੈ, ਕਿਤੇ ਚੰਗੇ ਨੂੰ ਕੱਢ ਦਿੰਦੇ, ਕਿਤੇ ਮਾੜੇ ਨੂੰ ਕੱਢ ਦਿੰਦੇ। ਸੋ ਔਰਤ ਜਿਹੜੀ ਉਹ ਜੰਗਲ ਵਿੱਚ ਚਲੀ ਗਈ ਬਾਬਾ ਜੀ। ਅੱਛਾ, ਉਸ ਔਰਤ ਨੂੰ ਨਾ ਜੰਗਲ ਦੇ ਵਿੱਚ ਇੱਕ ਵਿਅਕਤੀ ਮਿਲਿਆ। ਉਸ ਵਿਅਕਤੀ ਦਾ ਜਿਹੜਾ ਵਰਨ ਸੀ ਨਾ, ਉਹਨੂੰ ਸ਼ੂਦਰ ਮਿਲਿਆ। ਸ਼ੂਦਰ ਸੀ ਉਹ ਜ਼ਾਤ ਤੋਂ। ਇਹ ਜੇ ਬਾਕੀ ਜ਼ਾਤਾਂ ਪਾਤਾਂ ਮੈਂ ਅੱਗੇ ਫਰਮਾਈਆਂ ਕਿ ਉੱਥੇ ਸਿਰਫ ਢਾਈ ਜ਼ਾਤਾਂ ਬਣੀਆਂ, ਅੱਧਾ ਸ਼ਿਵ, ਅੱਧੀ ਸਤੀ, ਅੱਧੀ ਜਾਤ ਮਹੰਤਾਂ ਦੀ, ਢਾਈ ਜ਼ਾਤਾਂ। ਬਾਕੀ ਜੋ ਫਕੀਰ ਲੋਕ ਫਰਮਾਉਂਦੇ ਢਾਈ ਜ਼ਾਤਾਂ, ਬਾਕੀ ਜਿਹੜੀਆਂ ਜ਼ਾਤਾਂ ਹੈ ਜਾਂ ਜਿਹੜੇ ਵਰਨ ਨੇ, ਕੋਈ ਬ੍ਰਾਹਮਣ ਹੈ। ਅੱਛਾ, ਹੁਣ ਬ੍ਰਾਹਮਣ ਵੀ ਉਹੀ ਹੈ। ਹੁਣ ਇਹ ਤਾਂ ਵਰਨ ਹੈ ਨਾ, ਉਹਦਾ ਜਨਮ ਹੋਇਆ ਬ੍ਰਾਹਮਣ ਘਰੋਂ, ਬ੍ਰਾਹਮਣ ਹੋ ਗਿਆ। ਬ੍ਰਾਹਮਣ ਉਹਨਾਂ ਨੇ ਉਹਨੂੰ ਆਖਿਆ ਕਿ ਜਿਹਨੂੰ ਬ੍ਰਹਮ ਦਾ ਗਿਆਨ ਹੋਵੇ। ਹੁਣ ਬ੍ਰਹਮ ਦਾ ਗਿਆਨ ਹੋਵੇ ਨਾ ਤੇ ਵਰਨ 'ਚ ਜੰਮ ਗਿਆ ਬ੍ਰਾਹਮਣ ਦੇ ਤੇ ਉਹ ਬ੍ਰਾਹਮਣ ਹੋ ਗਿਆ। ਇੱਦਾਂ ਫਕੀਰ ਲੋਕ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ, ਠੀਕ ਹੈ, ਜ਼ਰਾ ਗੌਰ ਕਰ। ਹੁਣ ਇਹਦੇ ਵਿੱਚ ਉਹ ਸ਼ੂਦਰ ਸੀ ਵਿਅਕਤੀ। ਸ਼ੂਦਰ ਨੇ, ਉਹ ਵਿਅਕਤੀ ਨੇ ਕੀ ਕੀਤਾ, ਉਸ ਔਰਤ ਨੂੰ ਪਾਉਣ ਦੀ ਇੱਛਾ ਕੀਤੀ। ਹੁਣ ਉਹ ਦੋਵੇਂ ਇਕੱਠੇ ਰਹਿਣ ਲੱਗੇ ਤੇ ਉਸ ਵਿਅਕਤੀ ਜਿਹੜਾ ਸੀ ਉਸ ਔਰਤ ਦੀ ਹਰ ਇੱਛਾ ਪੂਰੀ ਕਰਦਾ। ਇੱਕ ਦਿਨ ਉਹ ਜਿਹੜਾ ਵਿਅਕਤੀ ਸੀ ਉਹ ਕੁਝ ਕਾਰਨਾਂ ਕਰਕੇ ਕਿਤੇ ਕੰਮ ਤੇ ਚਲਾ ਗਿਆ। ਹੁਣ ਉਸ ਔਰਤ ਨੂੰ ਭੁੱਖ ਲੱਗੀ ਹੋਈ ਸੀ, ਤਾਂ ਉਸ ਔਰਤ ਨੇ ਕੀ ਕੀਤਾ, ਤਲਵਾਰ ਨਾਲ ਜਿਹੜਾ ਹੈ ਅੰਗਣੇ ਵਿੱਚ ਜਿਹੜਾ ਹੈ ਜਿਹੜੇ ਨਾ ਬਛੜਾ ਬੰਨ੍ਹਿਆ ਹੋਇਆ ਸੀ ਬਾਬਾ ਜੀ ਉੱਥੇ, ਜ਼ਰਾ ਗੌਰ ਕਰਨਾ, ਬਛੜਾ ਉੱਥੇ ਬੰਨ੍ਹਿਆ ਹੋਇਆ ਸੀ ਤੇ ਉਹਨੇ ਕੀ ਕੀਤਾ, ਉਹਨੇ ਉਹ ਬਛੜੇ ਨੂੰ ਹੀ ਮਾਰ ਦਿੱਤਾ ਤੇ ਉਹਦਾ ਮਾਸ ਖਾਣ ਲੱਗੀ। ਤੇ ਇਸ ਤਰ੍ਹਾਂ ਉਸ ਔਰਤ ਨੇ ਜ਼ਿੰਦਗੀ ਭਰ ਜਿਹੜੇ ਪਾਪ ਕੀਤੇ ਤੇ ਮੌਤ ਨੂੰ ਜਿਹੜੀ ਹੈ ਉਹ ਪ੍ਰਾਪਤ ਹੋ ਗਈ। ਹੁਣ ਕਹਿੰਦੇ ਆ ਕਿ ਅਗਲੇ ਜਨਮ ਵਿੱਚ ਉਹ ਅੰਨ੍ਹੀ ਪੈਦਾ ਹੋਈ, ਜ਼ਰਾ ਗੌਰ ਕਰਨਾ, ਤੇ ਉਸ ਨੂੰ ਨਾ ਇੱਕ ਚਮੜੀ ਦਾ ਰੋਗ ਸੀ ਜਿਹਦਾ ਕੋਈ ਇਲਾਜ ਨਹੀਂ ਸੀ, ਇਸ ਕਰਕੇ ਲੋਕ ਉਸ ਤੋਂ ਦੂਰ ਭੱਜਦੇ ਸਨ। ਤਾਂ ਇੱਕ ਦਿਨ ਉਸ ਔਰਤ ਨੇ ਦੇਖਿਆ ਕਿ ਕੁਝ ਸ਼ਿਵ ਭਗਤ ਸਦਾ ਸ਼ਿਵ ਦੇ ਗੁਣਾਂ ਦਾ ਜਿਹੜਾ ਹੈ ਗਾਨ ਕਰਦੇ ਹੋਏ ਉਹ ਗੋਕਰਨ ਜਾ ਰਹੇ ਹਨ। ਸ਼ਿਵ ਜੀ ਮਹਾਰਾਜ ਜੀ ਦੀ ਭਗਤੀ ਕਰਦੇ, ਇਬਾਦਤ ਕਰਦੇ, ਉਹਨਾਂ ਦਾ ਭਜਨ ਗਾਉਂਦੇ, ਸ਼ਬਦ ਗਾਉਂਦੇ ਜਾ ਰਹੇ ਨੇ। ਤਾਂ ਉਹ ਔਰਤ ਜਿਹੜੀ ਸੀ ਉਹ ਉਹਨਾਂ ਦੇ ਪਿੱਛੇ ਪਿੱਛੇ ਜਾਣ ਲੱਗੀ ਗੋਕਰਨ। ਉਹ ਜਦੋਂ ਗੋਕਰਨ ਵਿੱਚ ਪਹੁੰਚਣ ਤੋਂ ਬਾਅਦ ਨਾ ਉਹ ਭੁੱਖੀ ਪਿਆਸੀ ਭਟਕਣ ਲੱਗੀ, ਭੀਖ ਮੰਗਣ ਲੱਗੀ। ਅੱਛਾ, ਭੀਖ ਮੰਗਦੇ ਮੰਗਦੇ ਉਹ ਔਰਤ ਇੱਕ ਬਣੀਏ ਕੋਲ ਜਾ ਪਹੁੰਚੀ ਬਾਬਾ ਜੀ।
ਤੇ ਉਸ ਬਣੀਏ ਨੇ ਨਾ ਉਸ ਔਰਤ ਦੀ ਝੋਲੀ ਵਿੱਚ ਬੇਲ ਦੇ, ਜਿਹੜਾ ਬੇਲ ਪੱਤਰ ਨਹੀਂ ਹੁੰਦਾ ਸ਼ਿਵ ਜੀ ਮਹਾਰਾਜ ਨੂੰ ਜਿਹੜਾ ਬੜਾ ਪਿਆਰਾ ਹੈ, ਉਹ ਬੇਲ ਦੇ ਪੱਤਿਆਂ ਦੀ ਨਾ ਮੰਜਰੀ ਪਾ ਦਿੱਤੀ। ਉਸ ਔਰਤ ਨੇ ਉਹਦੀ ਝੋਲੀ ਵਿੱਚੋਂ ਮੰਜਰੀ ਕੱਢੀ ਤੇ ਉਸਨੇ ਸੁੱਟ ਦਿੱਤੀ ਤੇ ਕਹਿਣ ਲੱਗੀ, ਮੈਂ ਭਾਈ ਭੁੱਖੀ ਹਾਂ, ਮੈਂ ਇਹਦਾ ਕੀ ਕਰਾਂਗੀ, ਕਿ ਮੈਂ ਭੁੱਖੀ ਹਾਂ, ਮੈਂ ਇਹਦਾ ਕੀ ਕਰਾਂਗੀ। ਹੁਣ ਉਹਦੀ ਚੰਗੀ ਕਿਸਮਤ ਇੱਦਾਂ ਦੀ ਸੀ ਕਿ ਉਹ ਜਿਹੜੀ ਮੰਜਰੀ ਸੀ ਨਾ, ਉਹ ਸ਼ਿਵਲਿੰਗ ਤੇ ਜਾ ਡਿੱਗੀ, ਸ਼ਿਵਲਿੰਗ ਤੇ ਜਾ ਡਿੱਗੀ ਤੇ ਅਣਜਾਣੇ ਵਿੱਚ ਹੀ ਉਸ ਔਰਤ ਤੋਂ ਜਿਹੜਾ ਹੈ ਸ਼ਿਵ ਜੀ ਮਹਾਰਾਜ ਜੀ ਦੀ ਸੇਵਾ ਹੋ ਗਈ। ਜ਼ਰਾ ਗੌਰ ਕਰਨਾ, ਇਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਹੈ, ਇਹਨਾਂ ਦੇ ਤੇ ਭੁੱਲ ਭੁਲੇਖੇ ਵੀ ਕੋਈ ਬੰਦਾ ਇਹਨਾਂ ਦੀ ਸੇਵਾ ਕਰ ਆਏ ਨਾ ਤਾਂ ਜੈ ਜੈਕਾਰ ਹੋ ਜਾਂਦੀ। ਜ਼ਰਾ ਗੌਰ ਕਰਨਾ। ਸੋ ਉਹਦੇ ਵਿੱਚ ਉਸ ਔਰਤ ਤੋਂ ਸ਼ਿਵ ਜੀ ਮਹਾਰਾਜ ਜੀ ਦੀ ਜਿਹੜੀ ਅਣਜਾਣੇ ਵਿੱਚ ਹੀ ਸੇਵਾ ਹੋ ਗਈ, ਮਤਲਬ ਕਿ ਉਹਨੇ ਮੰਜਰੀ ਸੁੱਟੀ ਤੇ ਉਹ ਸ਼ਿਵਲਿੰਗ ਤੇ ਜਾ ਡਿੱਗੀ। ਫਿਰ ਉਸ ਤੋਂ ਬਾਅਦ ਉਹ ਭੁੱਖੀ ਸੀ, ਕਹਿਣ ਦਾ ਭਾਵ ਕਿ ਉਹਦਾ ਉਪਵਾਸ ਹੀ ਸੀ ਇੱਕ ਤਰ੍ਹਾਂ ਦਾ। ਹੁਣ ਜ਼ਰਾ ਸਮਝਣਾ ਕਿ ਉਹਦਾ ਵਰਤ ਹੀ ਚੱਲਣ ਡਿਆ ਸੀ, ਉਹ ਭੁੱਖੀ ਸੀ, ਉਹ ਭੁੱਖੀ ਸੀ, ਇਸੇ ਕਰਕੇ ਉਹ ਰਾਤ ਭਰ ਸੌ ਨਹੀਂ ਸਕੀ, ਮਤਲਬ ਕਿ ਉਹ ਵੀ ਜਾਗਰਣ ਵੀ ਹੋਇਆ ਸਾਰੀ ਰਾਤ। ਭੁੱਖੀ ਸੀ, ਭੁੱਖ ਨਾਲ ਨੀਂਦ ਨਹੀਂ ਆਈ, ਜਾਗਰਣ ਵੀ ਹੋ ਗਿਆ। ਫਿਰ ਉਸ ਤੋਂ ਬਾਅਦ ਉਸ ਔਰਤ ਨੂੰ ਕਹਿੰਦੇ ਆ ਕਿ ਸ਼ਿਵ ਲੋਕ ਵਿੱਚ ਸਥਾਨ ਮਿਲ ਗਿਆ। ਜ਼ਰਾ ਗੌਰ ਕਰਨਾ ਵੀ ਉਹ ਪੂਰੀ ਹੋਈ ਤਾਂ ਸ਼ਿਵ ਲੋਕ ਵਿੱਚ ਚਲੀ ਗਈ। ਹੁਣ ਕਹਾਣੀ ਬੜੀ ਅਜੀਬ ਜਿਹੀ ਹੈ, ਤੁਹਾਨੂੰ ਵੀ ਲੱਗਦਾ ਹੋਏਗਾ। ਹੁਣ ਇਹਦਾ ਆਪਾਂ ਮਤਲਬ ਜਾਣ ਲੈਂਦੇ ਹਾਂ। ਹੁਣ ਜ਼ਰਾ ਗੌਰ ਕਰਨਾ, ਤੁਸੀਂ ਕੀ ਕਰਨਾ ਹੈ ਕਿ ਆਪਣੇ ਆਪ ਨੂੰ ਉਸ ਔਰਤ ਦੀ ਜਗ੍ਹਾ ਤੇ ਰੱਖ ਕੇ ਇਸ ਕਹਾਣੀ ਨੂੰ ਸਮਝੋ ਬਾਬਾ ਜੀ, ਜ਼ਰਾ ਜ਼ਰਾ ਸਮਝਣਾ, ਇਸ ਕਹਾਣੀ ਨੂੰ ਸੁਣਨਾ ਹੈ। ਇਹ ਕਹਾਣੀ ਇੱਕ ਔਰਤ ਦੀ ਹੈ ਜੋ ਸੁੱਖ ਲੱਭ ਰਹੀ ਹੈ ਤੇ ਉਸ ਨੂੰ ਨਹੀਂ ਪਤਾ ਕਿ ਸੁੱਖ ਕਿੱਥੋਂ ਪ੍ਰਾਪਤ ਕਰਨੇ ਨੇ, ਸੁੱਖ ਕਿੱਥੋਂ ਲੈਣੇ ਨੇ। ਇੱਕ ਵਾਰ ਉਸ ਔਰਤ ਨੇ ਕਿਸੇ ਚੀਜ਼ ਨੂੰ ਪਾ ਲਿਆ ਜਿਸ ਨਾਲ ਉਹਨੂੰ ਖੁਸ਼ੀ ਮਹਿਸੂਸ ਹੋਈ। ਇਸੇ ਕਰਕੇ ਉਸ ਔਰਤ ਨੂੰ ਇੰਜ ਲੱਗਦਾ ਹੈ ਕਿ ਇਸ ਸੰਸਾਰ ਵਿੱਚ ਸੁੱਖ ਦਾ ਜਿਹੜਾ ਸਾਧਨ ਹੈ ਨਾ, ਉਹ ਇੱਕ ਚੀਜ਼ ਹੀ ਹੈ ਜਿਸ ਚੀਜ਼ ਨਾਲ ਉਹਨੂੰ ਖੁਸ਼ੀ ਮਿਲੀ। ਅੱਛਾ, ਉਸ ਔਰਤ ਦੇ ਜੀਵਨ ਵਿੱਚ ਸਿਰਫ ਉਸ ਦਾ ਪਤੀ ਹੀ ਸੀ ਜੋ ਉਸ ਦੀ ਹਰ ਇੱਛਾ ਪੂਰੀ ਕਰਦਾ ਸੀ, ਉਹ ਉਸ ਨੂੰ ਪਿਆਰ ਕਰਦਾ ਸੀ, ਪਰੰਤੂ ਲਾਲਚ ਵਿੱਚ ਆ ਕੇ ਉਸ ਸੁੱਖ ਦੇ ਕਾਰਨ ਉਹ ਕਦੇ ਵੀ ਇਹ ਨਹੀਂ ਦੇਖ ਸਕੀ ਤੇ ਉਸਨੇ ਆਪਣੇ ਘਰ ਵਾਲੇ ਨੂੰ ਜਿਹੜਾ ਗਵਾ ਦਿੱਤਾ ਬਾਬਾ ਜੀ। ਉਸੇ ਤਰ੍ਹਾਂ ਜੇਕਰ ਅਸੀਂ, ਜ਼ਰਾ ਗੌਰ ਕਰਨਾ, ਜੇ ਇਨਸਾਨ ਭੌਤਿਕਵਾਦੀ ਬਣ ਜਾਊਗਾ, ਲਾਲਚੀ ਬਣ ਜਾਊਗਾ, ਤਾਂ ਤੁਹਾਡੇ ਆਲੇ ਦੁਆਲੇ ਜੋ ਲੋਕ ਤੁਹਾਨੂੰ ਪਿਆਰ ਕਰਦੇ ਨੇ ਨਾ, ਉਹ ਲੋਕ ਵੀ ਬਾਬਾ ਜੀ ਚਲੇ ਜਾਣਗੇ। ਜ਼ਰਾ ਗੌਰ ਕਰਨਾ, ਉਹ ਲੋਕ ਵੀ ਚਲੇ ਜਾਣਗੇ। ਬੰਦਾ ਇਕੱਲਾ ਰਹਿ ਜਾਂਦਾ ਆਪਣੇ ਲਾਲਚ ਕਰਕੇ ਬਾਬਾ ਜੀ। ਵੱਡੀਆਂ ਵੱਡੀਆਂ ਦੁਕਾਨਾਂ ਬਣ ਜਾਂਦੀਆਂ, ਵੱਡੇ ਵੱਡੇ ਮਕਾਨ ਬਣ ਜਾਂਦੇ, ਪਰ ਇਕੱਲਾ ਆਪਣੇ ਲਾਲਚ ਕਰਕੇ ਰਹਿ ਜਾਂਦਾ। ਲੋਕੀ ਕਹਿੰਦੇ ਕਰਮ ਹੈ, ਪਰਵਰਿਸ਼ ਨਹੀਂ ਚੰਗੀ ਹੋਈ। ਬਾਬਾ ਜੀ, ਪਰਵਰਿਸ਼ ਕਿੱਦਾਂ ਕਹਿ ਸਕਦੇ ਤੁਸੀਂ? ਹੋ ਸਕਦਾ ਤੁਹਾਡੇ ਕਰਮ ਇੱਦਾਂ ਦੇ ਹੋਣ ਕਿ ਤੁਸੀਂ ਇਕੱਲੇ ਰਹਿ ਗਏ, ਜਾਂ ਉਹਨਾਂ ਦੇ ਕਰਮ ਐਸੇ ਉਹਨਾਂ ਨੂੰ ਕਰਨੇ ਪੈਣ ਕਿ ਉਹ ਤੁਹਾਡੇ ਤੋਂ ਦੂਰ ਹੋ ਗਏ। ਸੋ ਜ਼ਰਾ ਗੌਰ ਕਰਨਾ, ਉਹ ਲੋਕ ਵੀ ਚਲੇ ਜਾਣਗੇ। ਫਿਰ ਵੀ ਉਸ ਔਰਤ ਨੂੰ ਕੋਈ ਫਰਕ ਨਹੀਂ ਪਿਆ, ਨਹੀਂ ਪੈਂਦਾ ਫਰਕ ਕਈ ਵਾਰੀ, ਕਿਉਂਕਿ ਉਸ ਔਰਤ ਦੀ ਤਰ੍ਹਾਂ ਤੁਹਾਡੇ ਸਰੀਰ ਨੂੰ ਨਿਯੰਤਰਣ ਤੁਹਾਡੀਆਂ ਇੱਛਾਵਾਂ ਕਰਨਗੀਆਂ ਬਾਬਾ ਜੀ। ਤੁਸੀਂ ਜੋ ਵੀ ਕਰਮ ਕਰੋਗੇ ਉਹ ਤੁਹਾਡੇ ਹੱਥਾਂ ਵਿੱਚ ਨਹੀਂ ਹੋਵੇਗਾ, ਉਹ ਤੁਹਾਡੀਆਂ ਇੱਛਾਵਾਂ ਦੇ ਹੱਥਾਂ ਵਿੱਚ ਹੋਵੇਗਾ। ਤੁਹਾਡੇ ਜਿਸ ਲਾਲਚ ਨੇ ਤੁਹਾਨੂੰ ਫੜਿਆ ਹੋਇਆ ਹੈ ਨਾ, ਉਹਦੇ ਵਿੱਚ ਹੋਵੇਗਾ। ਉਸ ਤੋਂ ਬਾਅਦ ਉਹ ਔਰਤ ਧਰਮ ਨੂੰ ਤਿਆਗ ਦਿੰਦੀ ਹੈ, ਆਪਣੇ ਦਾਇਤਵ ਨੂੰ ਤਿਆਗ ਦਿੰਦੀ ਹੈ, ਮਤਲਬ ਕਿ ਉਹ ਵੈਸ਼ਵਾ ਬਣ ਜਾਂਦੀ ਹੈ, ਉਹ ਆਪਣੇ ਆਪ ਨੂੰ ਵੇਚਣ ਲੱਗਦੀ ਹੈ। ਪਰ ਸਵਾਲ ਇਹ ਹੈ ਕਿ ਲੋਕ ਆਦਤ ਵਿੱਚ ਫਸਦੇ ਕਿਉਂ ਨੇ? ਜ਼ਰਾ ਗੌਰ ਕਰਨਾ। ਇਸ ਆਦਤ ਵਿੱਚ, ਇਸ ਲਾਲਚ ਵਿੱਚ ਇਨਸਾਨ ਕਿਉਂ ਫਸਦਾ ਹੈ ਤੇ ਇਸ ਤੋਂ ਬਾਹਰ ਕਿਉਂ ਨਹੀਂ ਆਉਣਾ ਚਾਹੁੰਦਾ ਤੇ ਕਿਉਂ ਨਹੀਂ ਆ ਸਕਦੇ? ਜ਼ਰਾ ਗੌਰ ਕਰਨਾ, ਇਹਨੂੰ ਉਦਾਹਰਨ ਨੂੰ ਸਮਝਣਾ। ਤੁਸੀਂ ਵੀ ਉਦਾਹਰਨ ਲੈ ਲਓ। ਮੈਂ ਇੱਥੇ ਇੱਕ ਬੱਚੇ ਦੀ ਉਦਾਹਰਨ ਲੈਂਦਾ ਹਾਂ ਜੋ ਗੇਮ ਖੇਡਦਾ ਹੈ। ਜ਼ਰਾ ਗੌਰ ਕਰਨਾ, ਉਹ ਆਦੀ ਹੋ ਚੁੱਕਾ ਗੇਮ ਖੇਡਣ ਦਾ, ਉਹ ਗੇਮ ਖੇਡਦਾ ਹੈ। ਤਾਂ ਕੋਈ ਵੀ ਵਿਅਕਤੀ ਜ਼ਿਆਦਾਤਰ ਪਹਿਲਾਂ ਗਿਆਨ ਪ੍ਰਾਪਤ ਕਰਦਾ ਹੈ, ਫਿਰ ਮਿਹਨਤ ਕਰਦਾ ਹੈ, ਫਿਰ ਤਿਆਗ ਕਰਦਾ ਹੈ। ਉਸ ਤੋਂ ਬਾਅਦ ਉਸ ਨੂੰ ਕੀ ਮਿਲਦਾ? ਉਸ ਤੋਂ ਬਾਅਦ ਹੀ ਉਸ ਨੂੰ ਫਲ ਮਿਲਦਾ ਬਾਬਾ ਜੀ, ਉਸ ਤੋਂ ਬਾਅਦ ਹੀ ਉਸ ਨੂੰ ਖੁਸ਼ੀ ਮਿਲਦੀ ਹੈ। ਪਰ ਇੱਥੇ ਇੱਕ ਐਸਾ ਵਿਅਕਤੀ ਹੈ ਜੋ ਗੇਮ ਖੇਡ ਕੇ ਹੀ ਖੁਸ਼ ਹੈ। ਉਸ ਬੱਚੇ ਨੂੰ, ਉਸ ਵਿਅਕਤੀ ਨੂੰ ਜੋ ਸੁੱਖ ਇੰਨੀ ਸਾਰੀ ਮਿਹਨਤ ਕਰਨ ਦੇ ਬਾਅਦ ਮਿਲਣ ਵਾਲਾ ਸੀ, ਉਹ ਸੁੱਖ ਉਸ ਬੱਚੇ ਨੂੰ ਪਹਿਲਾਂ ਹੀ ਮਿਲ ਰਿਹਾ ਹੈ। ਇਸੇ ਕਰਕੇ ਉਹ ਬੱਚਾ ਸੋਚਦਾ ਹੈ ਕਿ ਮੈਂ ਇੰਨੀ ਤਪੱਸਿਆ ਕਿਉਂ ਕਰਾਂ ਭਾਈ, ਮੈਨੂੰ ਤਾਂ ਸੁੱਖ ਇਸ ਵਿੱਚ ਹੀ ਪ੍ਰਾਪਤ ਹੋ ਰਿਹਾ ਹੈ। ਤਾਂ ਇਹੀ ਆਦਤ, ਇਹੀ ਲਤ ਹੈ। ਲੋਕ ਕੋਈ ਨਸ਼ਾ ਲੈ ਲੈਂਦਾ ਹੈ ਜਾਂ ਕੋਈ ਹੋਰ ਚੀਜ਼ਾਂ ਕਿਉਂ ਗ੍ਰਹਿਣ ਕਰਦੇ ਨੇ? ਕਿਉਂਕਿ ਜੋ ਸੁੱਖ ਉਹਨਾਂ ਨੂੰ ਤਪੱਸਿਆ ਕਰਨ ਦੇ ਬਾਅਦ ਮਿਲਣ ਵਾਲਾ ਸੀ, ਉਹ ਸੁੱਖ ਇਸ ਛੋਟੀ ਜਿਹੀ ਚੀਜ਼ ਤੋਂ ਹੀ ਉਹਨਾਂ ਨੂੰ ਪਹਿਲਾਂ ਹੀ ਮਿਲ ਰਿਹਾ ਹੈ। ਜ਼ਰਾ ਗੌਰ ਕਰਨਾ। ਪਰੰਤੂ ਉਸ ਔਰਤ ਨੂੰ, ਉਸ ਵਿਅਕਤੀ ਨੂੰ ਨਹੀਂ ਪਤਾ ਕਿ ਉਹਦਾ ਭਵਿੱਖ ਖਤਰੇ ਵਿੱਚ ਹੈ। ਜਿਸ ਸਮੇਂ ਉਸ ਨੂੰ ਧਰਮ ਕਰਨਾ ਚਾਹੀਦਾ ਹੈ, ਕਰਮ ਕਰਨੇ ਚਾਹੀਦੇ ਨੇ, ਸੰਸਾਰ ਵਿੱਚ ਪਰਿਵਰਤਨ ਲਿਆਉਣਾ ਚਾਹੀਦਾ ਹੈ, ਉਹ ਸੁੱਖ ਦੇ ਪਿੱਛੇ ਭੱਜ ਰਿਹਾ ਹੈ ਤੇ ਨਾਸ਼ ਦੇ ਰਾਹ 'ਤੇ ਜਾ ਰਿਹਾ ਹੈ। ਔਰ ਇਸੇ ਕਰਕੇ ਹੋ ਸਕਦਾ ਉਹਦਾ ਪਰਿਵਾਰ ਵੀ ਨਾਸ਼ ਹੋ ਜਾਏ। ਇਸ ਲਈ ਇਹ ਹੋ ਰਿਹਾ ਹੈ ਕਿ ਭਾਰਤ ਵਿੱਚ ਜਿਹੜੀ ਨੈਤਿਕ ਸਿੱਖਿਆ 'ਤੇ ਓਨਾ ਹੀ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਮਾਤਾ ਪਿਤਾ ਵੀ ਜੋ ਹੈ, ਜੇ ਕੋਈ ਬੱਚਾ ਗਲਤੀ ਕਰਦਾ ਹੈ ਤਾਂ ਉਸ ਨੂੰ ਥੱਪੜ ਮਾਰ ਕੇ ਚੁੱਪ ਕਰਾ ਦਿੰਦੇ ਆ। ਉਹਨੂੰ ਕਦੇ ਨਹੀਂ ਦੱਸਦੇ ਕਿ ਤੂੰ ਜੋ ਗਲਤੀ ਕੀਤੀ ਹੈ ਉਹ ਕਿਉਂ ਗਲਤ ਹੈ। ਜ਼ਰਾ ਗੌਰ ਕਰਨਾ।
ਵੱਡੇ ਜੋ ਹੈ ਛੋਟੇ ਨੂੰ ਚਪੇੜ ਮਾਰ ਦਿੱਤੀ ਵੀ ਤੂੰ ਇੱਥੇ ਗਲਤ ਕਰ ਰਿਹਾ, ਪਰ ਉਹਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਗਲਤੀ ਕੀਤੀ ਕਿਉਂ ਹੈ ਔਰ ਕਿਉਂ ਗਲਤੀ ਹੈ, ਇਹ ਗਲਤ ਹੈ ਕਿਉਂ। ਜ਼ਰਾ ਗੌਰ ਕਰਨਾ, ਕੋਈ ਰੀਜ਼ਨ ਹੋਣਾ ਚਾਹੀਦਾ ਹੈ। ਕਿਸੇ ਨੂੰ ਚਪੇੜ ਮਾਰੀ ਤੁਸੀਂ, ਹੁਣ ਬਾਹਰ ਕਿਸੇ ਨੂੰ ਮਾਰ ਕੇ ਦਿਖਾਓ। ਤੁਸੀਂ ਮੰਨ ਲਓ ਤੁਹਾਡਾ ਕੋਈ ਛੋਟਾ ਭਰਾ ਹੈ, ਤੁਸੀਂ ਉਹਦੇ ਥੱਪੜ ਮਾਰਿਆ, ਉਹਨੇ ਸੁਣ ਲਿਆ, ਤੁਸੀਂ ਬਾਹਰ ਕਿਸੇ ਨੂੰ ਮਾਰ ਕੇ ਦਿਖਾਓ, ਅਗਲਾ ਜਿਹੜਾ ਉਹ ਅੱਗੇ ਉਹ ਦੋ ਮਾਰਨੀ ਹੈ ਤੁਹਾਡੇ। ਜ਼ਰਾ ਗੌਰ ਕਰਨਾ। ਇਹੀ ਤੇ ਗੱਲ ਹੈ ਕਿ ਆਪਾਂ ਆਪਣੇ ਬੱਚੇ ਨੂੰ ਇਹ ਨਹੀਂ ਦੱਸਦੇ ਵੀ ਇਹ ਗਲਤ ਕਿਉਂ ਹੈ, ਇਹ ਗਲਤ ਇਹਨੂੰ ਕਿਉਂ ਆਪਾਂ ਮੰਨ ਰਹੇ ਹਾਂ, ਕਿਉਂ ਤੇਰੇ ਥੱਪੜ ਪਿਆ। ਫਿਰ ਉਸ ਕਹਾਣੀ ਵਿੱਚ ਉਸ ਔਰਤ ਨੂੰ ਜਿਹੜੇ ਉਸਦੇ ਮਾਤਾ ਪਿਤਾ ਘਰੋਂ ਕੱਢ ਦਿੰਦੇ ਆ ਤੇ ਉਹ ਔਰਤ ਜੰਗਲ ਵਿੱਚ ਚਲੀ ਜਾਂਦੀ ਹੈ। ਜੰਗਲ ਜਿਹੜਾ ਹੈ ਉਹ ਕੀ ਦਿਖਾਉਂਦਾ ਹੈ? ਉਹ ਅਸਥਿਰਤਾ ਨੂੰ ਦਰਸਾਉਂਦਾ ਬਾਬਾ ਜੀ। ਜਿਵੇਂ ਜੰਗਲ ਵਿੱਚ ਜੋ ਪਸ਼ੂ ਪੰਛੀ ਪ੍ਰਾਣੀ ਹੁੰਦੇ ਨੇ, ਉਹਨਾਂ ਦਾ ਜੀਵਨ ਅਸਥਿਰ ਹੁੰਦਾ ਹੈ। ਕਦੇ ਖਾਣਾ ਮਿਲਦਾ ਹੈ, ਕਦੇ ਨਹੀਂ ਮਿਲਦਾ। ਇਸ ਜਗ੍ਹਾ ਤੇ ਕਦੇ ਇਹ ਜਾਨਵਰ ਰਾਜ ਕਰਦਾ ਹੈ, ਕੱਲ੍ਹ ਨੂੰ ਕੋਈ ਦੂਸਰਾ ਪ੍ਰਾਣੀ ਆਉਂਦਾ, ਦੂਸਰਾ ਆਉਂਦਾ, ਉਹ ਉੱਥੇ ਰਾਜ ਕਰਨ ਲੱਗਦਾ। ਸੋ ਜ਼ਰਾ ਗੌਰ ਕਰਨਾ, ਕਦੇ ਇਸ ਦੇ ਨਾਲ ਸੰਬੰਧ ਬਣਦੇ ਨੇ, ਕਦੇ ਉਸ ਦੇ ਨਾਲ ਸੰਬੰਧ ਦੂਸਰੇ ਨਾਲ ਬਣਦੇ ਨੇ। ਤਾਂ ਜੰਗਲ ਕਾਫੀ ਅਸਥਿਰ ਹੁੰਦਾ ਬਾਬਾ ਜੀ। ਇਸੇ ਤਰ੍ਹਾਂ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਲੋਕ ਭੌਤਿਕਵਾਦੀ ਹੁੰਦੇ ਆ, ਲਾਲਚੀ ਹੁੰਦੇ ਆ, ਉਹਨਾਂ ਦਾ ਜੀਵਨ ਵੀ ਜੰਗਲ ਵਰਗਾ ਹੁੰਦਾ, ਅਸਥਿਰ ਹੁੰਦਾ। ਹੁਣ ਇੱਥੇ ਇਨਸਾਨ ਬੋਲੇਗਾ ਕਿ ਇਹਨਾਂ ਲੋਕਾਂ ਨੂੰ ਪਤਾ ਨਹੀਂ ਚੱਲਦਾ ਕਿ ਉਹ ਗਲਤ ਰਾਹ ਤੇ ਚੱਲ ਰਹੇ ਨੇ। ਇਹੀ ਚੀਜ਼ ਇਸ ਕਹਾਣੀ ਵਿੱਚ ਅੱਗੇ ਦੱਸੀ ਗਈ ਹੈ ਕਿ ਉਹ ਬ੍ਰਾਹਮਣ ਕੁੜੀ ਜਿਹੜੀ ਸੀ ਉਹ ਜੰਗਲ ਵਿੱਚ ਜਾਂਦੀ ਹੈ ਤੇ ਉੱਥੇ ਉਸ ਨੂੰ ਇੱਕ ਐਸਾ ਵਿਅਕਤੀ ਮਿਲਦਾ ਹੈ ਜੋ ਉਹ ਇੱਕ ਐਸਾ ਵਿਅਕਤੀ ਹੈ ਜੋ ਉਸ ਔਰਤ ਵਰਗਾ ਹੀ ਹੈ। ਜ਼ਰਾ ਗੌਰ ਕਰਨਾ, ਉਹ ਪੁਰਖ ਜਿਹੜਾ ਹੈ ਉਸ ਔਰਤ ਦੇ ਭਾਤੀ ਹੀ ਹੈ, ਉਹਦੇ ਵਰਗਾ ਹੀ ਹੈ, ਜਿੱਦਾਂ ਦੀ ਉਹ ਆਪ ਸੀ ਉੱਦਾਂ ਦਾ ਹੀ ਅੱਗੋਂ ਬੰਦਾ ਮਿਲ ਗਿਆ। ਇਸੇ ਕਰਕੇ ਉਹ ਦੋਵੇਂ ਇਕੱਠੇ ਰਹਿਣ ਲੱਗਦੇ ਨੇ। ਇਸ ਤੋਂ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾਤਰ ਲੋਕ ਇਸ ਤੋਂ ਬਾਹਰ ਨਹੀਂ ਆ ਸਕਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਗਲਤ ਕੰਮ ਕਰ ਰਹੇ ਨੇ। ਕਿਉਂ? ਕਿਉਂਕਿ ਉਹ ਵਿਅਕਤੀ ਇੰਜ ਸੋਚਦਾ ਹੈ ਕਿ ਇਹ ਲੋਕ ਵੀ ਉਹੀ ਕਰ ਰਹੇ ਹਨ ਜੋ ਮੈਂ ਕਰ ਰਿਹਾ। ਜ਼ਰਾ ਗੌਰ ਕਰਨਾ, ਜੇ ਇਹ ਚੀਜ਼ ਗਲਤ ਹੁੰਦੀ ਤਾਂ ਇਹ ਲੋਕ ਵੀ ਨਹੀਂ ਕਰਦੇ। ਇਹਦਾ ਭਾਵ ਮੈਂ ਜੋ ਕਰ ਰਿਹਾ ਹਾਂ ਉਹ ਸਹੀ ਹੈ। ਮਤਲਬ ਕਿ ਉਸ ਵਿਅਕਤੀ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਗਲਤ ਕੰਮ ਕਰ ਰਿਹਾ ਹੈ, ਉਹਨੂੰ ਸਮਝ ਹੀ ਨਹੀਂ ਲੱਗਦੀ। ਉਹ ਸਲਾਹਾਂ ਵੀ ਇਹੋ ਜਿਹੇ ਲੋਕਾਂ ਤੋਂ ਲੈਂਦਾ ਹੈ ਜਿਹੜੇ ਆਪ ਹੀ ਜ਼ਿੰਦਗੀ 'ਚ ਗਲਤ ਕਰ ਰਹੇ ਹੈ। ਤੁਰਦਾ ਵੀ ਉਹਨਾਂ ਨਾਲ ਹੈ ਜਿਹੜੇ ਆਪ ਹੀ ਜ਼ਿੰਦਗੀ 'ਚ ਗਲਤ ਕਰ ਰਹੇ ਹੈ। ਇਹਦਾ ਮਤਲਬ ਕਿ ਮੈਂ ਜੋ ਕਰ ਰਿਹਾ ਭਾਈ ਸਹੀ ਕਰ ਰਿਹਾ, ਉਹਨੂੰ ਪਤਾ ਹੀ ਨਹੀਂ ਹੁੰਦਾ, ਪਤਾ ਨਹੀਂ ਚੱਲਦਾ ਕਿ ਗਲਤ ਕੰਮ ਕਰ ਰਿਹਾ। ਫਿਰ ਕਹਾਣੀ ਵਿੱਚ ਅੱਗੇ ਕੀ ਦੱਸਿਆ ਗਿਆ ਹੈ ਕਿ ਉਹ ਜੋ ਵਿਅਕਤੀ ਸੀ ਉਹ ਕੁਝ ਕਾਰਨਾਂ ਕਰਕੇ ਕਿਤੇ ਚਲਾ ਜਾਂਦਾ ਹੈ।
ਹੁਣ ਉਸ ਔਰਤ ਨੂੰ ਭੁੱਖ ਲੱਗੀ ਹੋਈ ਸੀ, ਇਸੇ ਕਰਕੇ ਉਹ ਔਰਤ ਤਲਵਾਰ ਲੈ ਕੇ ਜਿਹੜਾ ਹੈ ਉਹ ਉਸ ਆਂਗਣ ਵਿੱਚ ਜਾਂਦੀ ਹੈ ਤੇ ਬਛੜੇ ਨੂੰ ਮਾਰ ਦਿੰਦੀ ਹੈ ਤੇ ਉਹਦਾ ਮਾਸ ਖਾਣ ਲੱਗਦੀ ਹੈ। ਹੁਣ ਇਹਦਾ ਕੀ ਮਤਲਬ ਹੋਇਆ? ਇਸ ਤੋਂ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜੇ ਉਸ ਵਿਅਕਤੀ ਨੂੰ ਉਸ ਨੂੰ ਸੁੱਖ ਦੇਣ ਵਾਲੀ ਚੀਜ਼ ਨੂੰ ਖੋਹ ਲਿਆ ਜਾਵੇ ਤਾਂ ਉਹ ਪਾਗਲ ਹੋ ਜਾਂਦਾ ਬਾਬਾ ਜੀ, ਆਪਣਾ ਆਪ ਗਵਾ ਦਿੰਦਾ ਹੈ ਤੇ ਉਹ ਵਿਅਕਤੀ ਉਸ ਚੀਜ਼ ਨੂੰ ਪਾਉਣ ਲਈ ਦੂਜਿਆਂ ਨੂੰ ਮਾਰਨ ਲਈ ਵੀ ਤਿਆਰ ਹੋ ਜਾਂਦਾ ਹੈ, ਦੂਜਿਆਂ ਨੂੰ ਸਰੀਰਕ ਰੂਪ ਵਿੱਚ, ਮਾਨਸਿਕ ਰੂਪ ਵਿੱਚ ਯਾਤਨਾ ਦੇਣ ਲਈ ਤਿਆਰ ਹੋ ਜਾਂਦਾ ਹੈ। ਜ਼ਰਾ ਗੌਰ ਕਰੋ। ਤੇ ਹੌਲੀ ਹੌਲੀ ਉਹ ਇਨਸਾਨ ਦੂਜਿਆਂ ਨੂੰ ਯਾਤਨਾ ਦੇਣ ਵਿੱਚ ਹੀ ਸੁੱਖ ਪ੍ਰਾਪਤ ਕਰਨ ਲੱਗਦਾ ਹੈ, ਉਸ ਵਿੱਚ ਹੀ ਉਸ ਨੂੰ ਖੁਸ਼ੀ ਮਿਲਣ ਲੱਗਦੀ। ਉਹਨੂੰ ਕੀ ਲੈਣਾ ਤਾਂ ਉਹ ਕਹਿੰਦਾ ਯਾਰ ਇਹ ਦੁੱਖ ਇਹਨਾਂ ਨੂੰ ਰਹਿਣ ਦਿਓ, ਮੈਨੂੰ ਖੁਸ਼ੀ ਮਿਲਦੀ ਹੈ ਨਾ, ਮੈਨੂੰ ਲਾਲਚ ਮੇਰਾ ਪੂਰਾ ਹੋਣ ਡਿਆ ਨਾ, ਬਸ ਗੱਲ ਮੁੱਕ ਗਈ। ਇਸ ਤਰ੍ਹਾਂ ਉਹ ਇਨਸਾਨ ਕੀ ਬਣ ਜਾਂਦਾ? ਉਹ ਰਾਖਸ਼ਸ ਬਣ ਜਾਂਦਾ ਬਾਬਾ ਜੀ। ਮਤਲਬ ਕਿ ਇਨਸਾਨ ਰਾਖਸ਼ਸ ਆਦਤ ਦੇ ਕਾਰਨ ਹੀ ਬਣ ਜਾਂਦਾ ਹੈ। ਹੁਣ ਉਹ ਔਰਤ ਅਗਲੇ ਜਨਮ ਵਿੱਚ ਅੰਨ੍ਹੀ ਪੈਦਾ ਹੁੰਦੀ ਹੈ ਤੇ ਉਹਨੂੰ ਚਮੜੀ ਦਾ ਰੋਗ ਸੀ। ਇੱਥੇ ਇਸੇ ਐਦਾਂ ਹੀ ਜੀਵਨ ਜੀਣ ਵਾਲੇ ਲੋਕਾਂ ਦਾ ਨਤੀਜਾ ਦੱਸਿਆ ਗਿਆ ਹੈ ਕਿ ਇਹੋ ਜਿਹੇ ਲੋਕ ਜਿਹੜੇ ਹੈ ਉਹ ਅੰਨ੍ਹੇ ਹੁੰਦੇ ਨੇ। ਜ਼ਰਾ ਗੌਰ ਕਰਨਾ, ਲੱਖ ਆਪਰੇਸ਼ਨਾਂ ਕਰਾਈ ਜਾਓ ਪਰ ਰਹਿਣਾ ਤੁਸੀਂ ਅੰਨ੍ਹੇ ਹੀ ਹੈ, ਤੁਹਾਨੂੰ ਦੇਖਣਾ ਹੀ ਕੱਖ ਨਹੀਂ ਹੈ। ਮਤਲਬ ਕਿ ਉਹ ਜੀਵਨ ਵਿੱਚ ਕੀ ਕਰ ਰਹੇ ਨੇ, ਕਿਉਂ ਕਰ ਰਹੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਕੁਛ ਅੱਗੇ ਦੀ ਸਮਝ ਹੀ ਨਹੀਂ ਹੁੰਦੀ। ਤੇ ਉਸ ਔਰਤ ਨੂੰ ਚਮੜੀ ਦਾ ਰੋਗ ਸੀ, ਇਸੇ ਕਰਕੇ ਲੋਕ ਉਸ ਤੋਂ ਦੂਰ ਚਲੇ ਜਾਂਦੇ ਸਨ। ਇਸੇ ਤਰ੍ਹਾਂ ਲੋਕ ਉਸ ਇਨਸਾਨ ਤੋਂ ਦੂਰੀ ਬਣਾਈ ਰੱਖਦੇ ਨੇ ਕਿ ਇਹ ਭਾਈ ਬੁਰਾ ਆਦਮੀ ਹੈ, ਇਹ ਸਵਾਰਥੀ ਹੈ, ਇਸ ਤੋਂ ਦੂਰ ਰਹੋ। ਫਿਰ ਉਸ ਕਹਾਣੀ ਵਿੱਚ ਕੀ ਦੱਸਿਆ ਗਿਆ ਹੈ ਕਿ ਉਹ ਔਰਤ ਕੁਛ ਸ਼ਿਵ ਜੀ ਮਹਾਰਾਜ ਜੀ ਦੇ ਭਗਤਾਂ ਨੂੰ ਦੇਖਦੀ ਹੈ, ਯਾਨੀ ਕਿ ਸੁਣਦੀ ਹੈ, ਕਿਉਂਕਿ ਉਹਨੂੰ ਦਿਖਦਾ ਤਾਂ ਹੈ ਨਹੀਂ, ਅੰਧੀ ਹੁੰਦੀ ਹੈ। ਤਾਂ ਸ਼ਿਵ ਜੀ ਮਹਾਰਾਜ ਜੀ ਦੇ ਗੁਣਾਂ ਦਾ ਜਿਹੜੇ ਗਾਨ ਕਰ ਰਹੇ ਹੁੰਦੇ ਨੇ, ਉਹ ਗੋਕਰਨ ਜਾ ਰਹੇ ਹਨ। ਤਾਂ ਸ਼ਿਵ ਜੀ ਮਹਾਰਾਜ ਜੀ ਦੇ ਗੁਣਾਂ ਦਾ ਗਾਨ ਮਤਲਬ ਕਿ ਇੱਥੇ ਜੇ ਆਦਤ ਤੋਂ ਬਾਹਰ ਨਿਕਲਣਾ ਹੈ, ਇੱਕ ਚੰਗਾ ਜੀਵਨ ਚਾਹੀਦਾ ਹੈ, ਤਾਂ ਸ਼ਿਵ ਜੀ ਮਹਾਰਾਜ ਜੀ ਵਰਗਾ ਜੀਵਨ ਜੀਓ, ਸੰਨਿਆਸ ਲੈ ਆਓ ਆਪਣੀ ਜ਼ਿੰਦਗੀ ਦੇ ਵਿੱਚ, ਸਭ ਨੂੰ ਤਿਆਗ ਦਿਓ। ਨਹੀਂ ਬਾਬਾ ਜੀ, ਇਹਦਾ ਮਤਲਬ ਇਹ ਨਹੀਂ ਹੈ ਕਿ ਸਭ ਨੂੰ ਤਿਆਗ ਦਿਓ। ਸ਼ਿਵ ਜੀ ਮਹਾਰਾਜ ਜੀ ਦੇ ਗੁਣਾਂ ਦਾ ਗਾਨ ਮਤਲਬ ਕਿ ਸ਼ਿਵ ਜੀ ਮਹਾਰਾਜ ਜੀ ਵਰਗੇ ਰਹੋ। ਇੱਥੇ ਸਮਝੋ ਨਾ, ਜ਼ਰਾ ਗੌਰ ਕਰਨਾ। ਪਹਿਲਾਂ ਸ਼ਿਵ ਜੀ ਮਹਾਰਾਜ ਜੀ ਦੀ ਕਹਾਣੀ ਬਾਰੇ ਜਾਣ ਲੈਂਦੇ ਹਾਂ। ਸ਼ਿਵ ਜੀ ਪਹਿਲਾਂ ਪਹਿਲਾਂ ਇਕੱਲੇ ਰਹਿੰਦੇ ਸਨ, ਉਹਨਾਂ ਨੂੰ ਲੋਕ ਪਸੰਦ ਨਹੀਂ ਸਨ ਕਰਦੇ, ਉਹ ਇਕੱਲੇ ਤਪੱਸਿਆ ਕਰਦੇ ਸਨ। ਕਿਉਂ? ਉਹਨਾਂ ਦੀ ਕਹਾਣੀ, ਕਿਉਂਕਿ ਸ਼ਿਵ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਸੰਸਾਰ ਨੂੰ ਪਰਖ ਲਿਆ ਸੀ ਕਿ ਸੰਸਾਰ ਵਿੱਚ ਸਿਰਫ ਦੁੱਖ ਹੀ ਹੈ, ਇਸੇ ਕਰਕੇ ਉਹ ਸੰਸਾਰ ਨੂੰ ਤਿਆਗ ਦਿੰਦੇ ਨੇ, ਉਹ ਇਕੱਲੇ ਰਹਿਣ ਲੱਗਦੇ ਨੇ। ਹੁਣ ਸ਼ਿਵ ਜੀ ਮਹਾਰਾਜ ਕਿੱਥੇ ਰਹਿੰਦੇ ਨੇ? ਕੈਲਾਸ਼ ਪਰਬਤ ਤੇ।
ਮੈਨੂੰ ਜ਼ਰਾ ਇਹ ਦੱਸੋ ਕਿ ਕੈਲਾਸ਼ ਤੋਂ ਕਿਹੜਾ ਫਲ, ਕਿਹੜੀ ਸਬਜ਼ੀ ਉੱਗਦੀ ਹੈ? ਤਾਂ ਸ਼ਿਵ ਜੀ ਕੀ ਕੀ ਖਾਂਦੇ ਨੇ ਹੁਣ? ਸ਼ਿਵ ਜੀ ਮਹਾਰਾਜ ਨੂੰ ਭੁੱਖ ਹੀ ਨਹੀਂ ਲੱਗਦੀ। ਫਿਰ ਪਾਰਵਤੀ ਜੀ ਸ਼ਿਵ ਜੀ ਮਹਾਰਾਜ ਜੀ ਦੇ ਜੀਵਨ ਵਿੱਚ ਆਉਂਦੇ ਆ, ਜ਼ਿੰਦਗੀ 'ਚ ਆਉਂਦੇ ਆ। ਉਹ ਉਹਨਾਂ ਨੂੰ ਕਹਿੰਦੇ ਆ ਕਿ ਦੁੱਖ ਦਾ ਹੱਲ ਤਿਆਗ ਨਹੀਂ, ਤੁਹਾਡੇ ਕੋਲ ਸ਼ਕਤੀਆਂ ਹਨ, ਉਹਨਾਂ ਨਾਲ ਸੰਸਾਰ ਵਿੱਚ ਪਰਿਵਰਤਨ ਲਿਆਓ, ਸੰਸਾਰ ਦੀ ਮਦਦ ਕਰੋ। ਤਦ ਫਿਰ ਸ਼ਿਵ ਜੀ ਮਹਾਰਾਜ ਕਾਸ਼ੀ ਜਾ ਕੇ ਲੋਕਾਂ ਦੀ ਮਦਦ ਕਰਦੇ ਨੇ ਬਾਬਾ ਜੀ। ਫਿਰ ShivPuran ਵਿੱਚ ਜਲੰਧਰ ਦੀ ਜੋ ਕਹਾਣੀ ਹੈ, ਉਸ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਸ਼ਿਵ ਜੀ ਮਹਾਰਾਜ ਜੀ ਦੇ ਆਸ-ਪਾਸ ਸੈਂਕੜੇ ਹੀ ਕਾਮਧੇਨੂ ਹਨ, ਕਲਪਤਰੂ ਹਨ। ਕਾਮਧੇਨੂ ਜੋ ਗਾਏ ਸੀ ਉਹ ਸਨ, ਕਲਪਤਰੂ ਹਨ। ਤਾਂ ਸ਼ਿਵ ਜੀ ਮਹਾਰਾਜ ਇਹਨਾਂ ਦਾ ਕੀ ਕਰਦੇ ਹਨ? ਤਾਂ ਸ਼ਿਵ ਜੀ ਮਹਾਰਾਜ ਸਭ ਤੋਂ ਪਹਿਲਾਂ ਸੰਸਾਰ ਨੂੰ ਪਛਾਣਦੇ ਨੇ ਕਿ ਸੰਸਾਰ ਵਿੱਚ ਕਾਫੀ ਦੁੱਖ ਹੈ। ਉਸੇ ਤਰ੍ਹਾਂ ਤੁਹਾਨੂੰ ਵੀ ਦੁੱਖ ਜਿਹੜਾ ਹੈ, ਦੁੱਖ ਨੂੰ ਜਾਣਨਾ ਪਵੇਗਾ। ਤੁਹਾਨੂੰ ਐਸੀਆਂ ਜਗ੍ਹਾਵਾਂ ਤੇ ਜਾਣਾ ਪਵੇਗਾ, ਮਤਲਬ ਕਿ ਐਸੀਆਂ ਕਈ ਜਗ੍ਹਾ ਹਨ ਜਿੱਥੇ ਐਸੇ ਲੋਕ ਰਹਿੰਦੇ ਨੇ, ਉਹਨਾਂ ਕੋਲ ਕਾਫੀ ਦੁੱਖ ਹੈ ਬਾਬਾ ਜੀ। ਕਿਸੇ ਕੋਲ ਹੱਥ ਨਹੀਂ ਹੈ, ਕਿਸੇ ਕੋਲ ਪੈਰ ਨਹੀਂ ਹੈ, ਕਿਸੇ ਕੋਲ ਦੌਲਤ ਨਹੀਂ ਹੈ, ਕੋਈ ਭੁੱਖੇ ਸੌਂਦੇ ਨੇ। ਉੱਥੇ ਜਾ ਕੇ ਉਹਨਾਂ ਨਾਲ ਮਿਲਣਾ ਹੈ, ਉਹਨਾਂ ਦੇ ਦੁੱਖਾਂ ਨੂੰ ਜਾਣਨਾ ਹੋਵੇਗਾ, ਤੁਹਾਨੂੰ ਮਹਿਸੂਸ ਕਰਨਾ ਪਵੇਗਾ, ਤੁਹਾਨੂੰ ਸਮਝਣਾ ਪਵੇਗਾ ਕਿ ਤੁਸੀਂ ਕਿੰਨੇ ਨਸੀਬ ਵਾਲੇ ਹੋ ਬਾਬਾ ਜੀ, ਕਿੰਨੇ ਖੁਸ਼ਕਿਸਮਤ ਹੋ ਤੁਸੀਂ। ਉਸ ਤੋਂ ਬਾਅਦ ਸ਼ਿਵ ਜੀ ਮਹਾਰਾਜ ਜੀ ਦੀ ਤਪੱਸਿਆ ਕਰਨ ਬੈਠ ਜਾਂਦੇ ਨੇ। ਮਤਲਬ ਕਿ ਇੱਥੇ ਸਾਨੂੰ ਇਹ ਦੱਸਿਆ ਗਿਆ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਥੋੜਾ ਇਕੱਲਾ ਰਹਿਣਾ ਪਵੇਗਾ, ਆਪਣੇ ਆਪ ਨੂੰ ਜਾਣਨਾ ਪਵੇਗਾ, ਗਿਆਨ ਪ੍ਰਾਪਤ ਕਰਨਾ ਪਵੇਗਾ ਕਿ ਮੈਂ ਸੰਸਾਰ ਵਿੱਚ ਕਿਸ ਤਰ੍ਹਾਂ ਦਾ ਪਰਿਵਰਤਨ ਲਿਆ ਸਕਦਾ, ਇਹ ਜਾਣਨਾ ਪਵੇਗਾ। ਹੁਣ ਮਾਤਾ ਸ਼ਕਤੀ ਜੀ ਸ਼ਿਵ ਜੀ ਮਹਾਰਾਜ ਜੀ ਨੂੰ ਕਹਿੰਦੇ ਐ ਕਿ ਤੁਹਾਡੇ ਕੋਲ ਜੋ ਸ਼ਕਤੀਆਂ ਨੇ, ਉਹਨਾਂ ਨਾਲ ਸੰਸਾਰ ਵਿੱਚ ਪਰਿਵਰਤਨ ਲੈ ਕੇ ਆਓ ਬਾਬਾ ਜੀ। ਮਤਲਬ ਕਿ ਉਹਨਾਂ ਸ਼ਕਤੀਆਂ ਨਾਲ ਸਾਨੂੰ ਸੰਸਾਰ ਵਿੱਚ ਪਰਿਵਰਤਨ ਲਿਆਉਣਾ ਚਾਹੀਦਾ ਹੈ, ਸੰਸਾਰ ਦੀ ਮਦਦ ਕਰਨੀ ਚਾਹੀਦੀ ਹੈ ਤੇ ਸਾਨੂੰ ਸੁੱਖ ਜਿਹੜਾ ਹੈ ਲੋਕਾਂ ਦੀ ਮਦਦ ਕਰਨ ਵਿੱਚ ਹੀ ਲੱਭਣਾ ਚਾਹੀਦਾ ਹੈ ਬਾਬਾ ਜੀ। ਤੇ ਇਸੇ ਤਰ੍ਹਾਂ ਸੰਸਾਰ ਵਿੱਚ ਆਪਣੀ ਪਛਾਣ ਬਣਾਉਣੀ ਚਾਹੀਦੀ ਹੈ। ਐਸਾ ਕੁਝ ਕਰੋ ਜਿਸ ਨਾਲ ਲੋਕ ਤੁਹਾਨੂੰ ਮਰਨ ਤੋਂ ਬਾਅਦ ਵੀ ਯਾਦ ਰੱਖਣ। ਫਿਰ ਜਲੰਧਰ ਦੀ ਕਹਾਣੀ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਸ਼ਿਵ ਜੀ ਮਹਾਰਾਜ ਜੀ ਦੇ ਆਸ-ਪਾਸ ਸੈਂਕੜੇ ਕਾਮਧੇਨੂ ਹਨ, ਕਲਪਤਰੂ ਹਨ। ਹੁਣ ਸ਼ਿਵ ਜੀ ਮਹਾਰਾਜ ਉਹਨਾਂ ਦਾ ਕੀ ਕਰਦੇ ਨੇ? ਕਿ ਸ਼ਿਵ ਜੀ ਮਹਾਰਾਜ ਜੀ ਨੂੰ ਭੁੱਖ ਹੀ ਨਹੀਂ ਲੱਗਦੀ ਬਾਬਾ ਜੀ, ਉਹਨਾਂ ਦੀ ਖੁਸ਼ੀ ਕਿਸੇ ਚੀਜ਼ ਤੇ ਨਿਰਭਰ ਹੀ ਨਹੀਂ ਕਰਦੀ ਬਾਬਾ ਜੀ। ਤਾਂ ਬਾਦਸ਼ਾਹ ਲੋਕ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਤੇ ਇਹ ਕਲਪਤਰੂ ਕਾਮਧੇਨੂ ਤਾਂ ਇੱਛਾਵਾਂ ਪੂਰੀਆਂ ਕਰਦੀਆਂ ਨੇ। ਸ਼ਿਵ ਜੀ ਮਹਾਰਾਜ ਜੀ ਦੇ ਆਸ-ਪਾਸ ਕਾਮਧੇਨੂ ਕਲਪਤਰੂ ਕਿਉਂ ਨੇ ਬਾਬਾ ਜੀ? ਇਹ ਇਸ ਲਈ ਹੈ, ਇਸ ਤੋਂ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਸੰਸਾਰ ਵਿੱਚ ਪਰਿਵਰਤਨ ਲਿਆਉਣ ਲਈ, ਲੋਕਾਂ ਦੀ ਮਦਦ ਕਰਨ ਲਈ ਸਾਨੂੰ ਕੁਝ ਸਾਧਨਾਂ ਦੀ ਲੋੜ ਪੈਂਦੀ ਹੈ। ਹੁਣ ਭੂ ਲੋਕ ਯਾਨੀ ਇਹ ਭੂਮੀ ਵਿੱਚ ਕਲਪਤਰੂ ਕਾਮਧੇਨੂ ਵਰਗੀ ਐਸੀ ਜਿਹੜੀ ਚੀਜ਼ ਹੈ, ਕਿਹੜੀ ਚੀਜ਼ ਹੈ ਜੋ ਹਰ ਇੱਛਾ ਪੂਰੀ ਕਰ ਸਕਦੀ? ਉਹ ਹੈ ਧਨ।
ਮਤਲਬ ਕਿ ਧਨ ਕਮਾਉਣਾ ਗਲਤ ਨਹੀਂ ਹੈ। ਇਹਨਾਂ ਸੰਨਿਆਸੀਆਂ ਨੇ ਇਹ ਗੱਲ ਫੈਲਾ ਦਿੱਤੀ ਹੈ ਕਿ ਲਕਸ਼ਮੀ ਗਲਤ ਹੈ, ਲਕਸ਼ਮੀ ਬੁਰੀ ਹੈ। ਨਹੀਂ, ਐਸੀ ਪ੍ਰਵਿਰਤੀ ਮਾਰਗ ਤੇ ਚੱਲਦੇ ਹੈ ਬਾਬਾ ਜੀ। ਅਸੀਂ ਪ੍ਰਵਿਰਤੀ ਮਾਰਗ ਤੇ ਚੱਲਦੇ ਹਾਂ, ਅਸੀਂ ਸੰਸਾਰ ਵਿੱਚ ਪਰਿਵਰਤਨ ਲਿਆਉਂਦੇ ਹਾਂ। ਤੇ ਉਸ ਲਈ ਸਭ ਤੋਂ ਮਹੱਤਵਪੂਰਨ ਚੀਜ਼ ਕੀ ਹੈ? ਧਨ। ਮਤਲਬ ਕਿ ਧਨ ਕਮਾਓ ਤੇ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਕਰੋ। ਕਈ ਲੋਕ ਧਨ ਤਾਂ ਕਮਾਉਂਦੇ ਆ, ਪਰ ਆਪਣੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਨਾ, ਉਸ ਨੂੰ ਭੁੱਲ ਜਾਂਦੇ ਆ। ਆਪਣੇ ਪਰਿਵਾਰ ਦਾ ਜਿਹੜਾ ਫਿਊਚਰ ਹੈ ਨਾ, ਉਸ ਨੂੰ ਭੁੱਲ ਜਾਂਦੇ ਆ। ਆਪਣੀ ਲਾਲਸਾ ਪੂਰੀ ਕਰਨ ਤੇ ਲੱਗੇ ਆ, ਆਪਣੀਆਂ ਚੀਜ਼ਾਂ ਤੇ, ਮੇਰੇ ਮਨ 'ਚ ਆਈ ਤੇ ਮੈਂ ਕਰ ਦਿੱਤੀ, ਤੇ ਭਾਈ ਪਿੱਛੇ ਵਾਲਿਆਂ ਨੂੰ ਫਿਰ ਰੋਂਦਾ ਛੱਡ ਜਾਈਂ। ਉਹਨੂੰ ਸੁਰੱਖਿਅਤ ਕਰੋ ਤੇ ਬਾਕੀ ਬਚੇ ਜੋ ਧਨ ਹੈ, ਉਹਦੇ ਨਾਲ ਸੰਸਾਰ ਵਿੱਚ ਪਰਿਵਰਤਨ ਲੈ ਕੇ ਆਓ, ਕਿਸੇ ਗਰੀਬ ਦੀ ਮਦਦ ਕਰੋ। ਤਾਂ ਸ਼ਿਵ ਜੀ ਮਹਾਰਾਜ ਇਹਨਾਂ ਕਲਪਤਰੂ ਕਾਮਧੇਨੂ ਤੋਂ ਲੋਕਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ ਤੇ ਉਸ ਵਿੱਚ ਸੁੱਖ ਲੱਭਦੇ ਨੇ ਬਾਬਾ ਜੀ। ਜਦੋਂ ਤੁਸੀਂ ਲੋਕਾਂ ਦੀ ਮਦਦ ਕਰੋਗੇ, ਉਹਨਾਂ ਦੀਆਂ ਖੁਸ਼ੀਆਂ ਨੂੰ ਮਹਿਸੂਸ ਕਰੋਗੇ, ਉਹਨਾਂ ਦੇ ਮੁਸਕਰਾਉਂਦੇ ਹੋਏ ਚਿਹਰਿਆਂ ਨੂੰ ਦੇਖੋਗੇ, ਤਾਂ ਤੁਹਾਡਾ ਮਨ ਆਪਣੇ ਆਪ ਲੋਕਾਂ ਦੀ ਮਦਦ ਕਰਨ ਵਿੱਚ ਖੁਸ਼ੀਆਂ ਲੱਭਣ ਲੱਗ ਜਾਵੇਗਾ ਤੇ ਇਹ ਆਪਣੇ ਆਪ ਹੀ ਹੋ ਜਾਵੇਗਾ। ਹੁਣ ਕਹਾਣੀ ਵਿੱਚ ਉਹ ਔਰਤ ਜਿਹੜੀ ਹੈ ਗੋਕਰਨ ਵਿੱਚ ਜਾਂਦੀ ਹੈ, ਜ਼ਰਾ ਗੌਰ ਕਰਨਾ, ਉੱਥੇ ਉਹ ਭੁੱਖੀ ਪਿਆਸੀ ਭਟਕਦੀ ਹੈ ਤੇ ਭੀਖ ਮੰਗਣ ਲੱਗਦੀ ਹੈ। ਅੱਛਾ, ਭੀਖ ਮੰਗਦੇ ਮੰਗਦੇ ਉਹ ਬਣੀਏ ਕੋਲ ਪਹੁੰਚ ਜਾਂਦੀ ਹੈ। ਬਣੀਏ ਨੇ ਉਸ ਔਰਤ ਦੀ ਝੋਲੀ ਵਿੱਚ ਮੰਜਰੀ ਪਾ ਦਿੱਤੀ। ਉਸ ਔਰਤ ਨੇ ਮੰਜਰੀ ਨੂੰ ਸਿੱਟ ਦਿੱਤਾ ਤੇ ਉਹ ਅਣਜਾਣੇ ਵਿੱਚ ਕਿੱਥੇ ਗਿਰੀ? ਸ਼ਿਵਲਿੰਗ ਤੇ, ਸ਼ਿਵ ਜੀ ਮਹਾਰਾਜ ਦੇ ਚਰਨਾਂ 'ਚ ਚਲੇ ਗਈ। ਫਿਰ ਉਸ ਤੋਂ ਬਾਅਦ ਉਹ ਭੁੱਖੀ ਸੀ, ਮਤਲਬ ਕਿ ਅਣਜਾਣੇ ਵਿੱਚ ਹੀ ਉਸਨੇ ਵਰਤ ਰੱਖਿਆ ਜਾਂਦਾ ਬਾਬਾ ਜੀ, ਉਹਦਾ ਉਪਵਾਸ ਹੋ ਜਾਂਦਾ। ਭੁੱਖ ਦੇ ਕਰਕੇ ਹੀ ਉਹ ਰਾਤ ਭਰ ਸੋ ਨਹੀਂ ਸਕੀ, ਮਤਲਬ ਕਿ ਅਣਜਾਣੇ ਵਿੱਚ ਹੀ ਉਸਨੇ ਜਾਗਰਣ ਕਰ ਲਿਆ। ਉਸਨੇ ਸਾਰੀਆਂ ਚੀਜ਼ਾਂ ਅਣਜਾਣੇ ਵਿੱਚ ਕੀਤੀਆਂ ਬਾਬਾ ਜੀ, ਫਿਰ ਵੀ ਉਸ ਨੂੰ ਸ਼ਿਵਲੋਕ ਵਿੱਚ ਸਥਾਨ ਮਿਲ ਗਿਆ। ਕਿਉਂ? ਇਸ ਦਾ ਕੀ ਮਤਲਬ ਹੋਇਆ? ਇਸ ਤੋਂ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਲੋਕ ਆਦੀ ਹੁੰਦੇ ਨੇ, ਜੋ ਭੌਤਿਕਵਾਦੀ, ਜੋ ਲਾਲਚੀ ਹੁੰਦੇ ਨੇ, ਉਹਨਾਂ ਲੋਕਾਂ ਨੂੰ ਇਸ ਕਾਰਜ ਨੂੰ, ਇਸ ਕਰਮ ਨੂੰ ਕਰਨ ਵਿੱਚ ਪਹਿਲਾਂ ਪਹਿਲਾਂ ਸੁੱਖ ਪ੍ਰਾਪਤ ਨਹੀਂ ਹੋਵੇਗਾ। ਉਹ ਲੋਕ ਦਾਨ ਕਰਨ ਜਾਣਗੇ, ਜ਼ਰਾ ਗੌਰ ਕਰਨਾ, ਦਾਨ ਕਰਨ ਜਾਣਗੇ ਨਾ, ਉਹ ਕਰਨ ਦੇ ਵਿੱਚ ਉਹਨਾਂ ਨੂੰ ਸੁੱਖ ਨਹੀਂ ਪ੍ਰਾਪਤ ਹੋਏਗਾ। ਉਹਨਾਂ ਨੂੰ ਲੱਗੇਗਾ ਕਿ ਇਸ ਵਿੱਚ ਤਾਂ ਕੋਈ ਮਜ਼ਾ ਹੀ ਨਹੀਂ ਹੈ ਭਾਈ। ਇਸੇ ਤਰ੍ਹਾਂ ਇਨਸਾਨ ਨੂੰ ਵੀ ਜਿਹੜਾ ਹੈ ਲੱਗ ਸਕਦਾ ਹੈ, ਪਰ ਫਿਰ ਵੀ ਤੁਹਾਨੂੰ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਹੌਲੀ ਹੌਲੀ ਤੁਹਾਡਾ ਸਰੀਰ, ਤੁਹਾਡਾ ਮਨ ਉਹਨਾਂ ਸਾਰੀਆਂ ਚੀਜ਼ਾਂ ਵਿੱਚ ਸੁੱਖ ਲੱਭਣ ਲੱਗੇਗਾ ਬਾਬਾ ਜੀ, ਤੇ ਤੁਹਾਨੂੰ ਸ਼ਿਵਲੋਕ ਵਿੱਚ ਸਥਾਨ ਮਿਲ ਜਾਏਗਾ। ਮਤਲਬ ਕਿ ਤੁਹਾਡਾ ਜੀਵਨ ਸੁਖੀ ਹੋ ਜਾਵੇਗਾ, ਤੁਹਾਡੀਆਂ ਖੁਸ਼ੀਆਂ ਕਿਸੇ ਵੀ ਚੀਜ਼ ਤੇ ਨਿਰਭਰ ਨਹੀਂ ਰਹਿਣਗੀਆਂ। ਔਰ ਜਾਣੇ ਅਣਜਾਣੇ ਵਿੱਚ ਹੋਈ ਵੀ ਜਿਹੜੀ ਸੇਵਾ ਹੈ ਨਾ ਬਾਬਾ ਜੀ, ਉਹਦਾ ਵੀ ਫਲ ਇਨਸਾਨ ਨੂੰ ਮਿਲਦਾ ਜ਼ਰੂਰ ਹੈ, ਇਹ ਗੱਲ ਯਾਦ ਰੱਖਣਾ। ਇਹ ਨਹੀਂ ਹੈ ਕਦੇ ਕਿ ਜੋ ਕਰ ਰਹੇ ਹਾਂ ਉਹਦਾ ਫਲ ਨਹੀਂ ਮਿਲਣਾ। ਜਾਣੇ ਅਣਜਾਣੇ ਵਿੱਚ ਵੀ ਜਿਹੜਾ ਇਨਸਾਨ ਕੋਈ ਵੀ ਕਰਮ ਐਸਾ ਕਰਦਾ ਹੈ ਅੱਛਾ, ਉਹਦਾ ਫਲ ਉਹਨੂੰ ਮਿਲਦਾ ਹੀ ਮਿਲਦਾ, ਇਹ ਗੱਲ ਯਾਦ ਰੱਖਣਾ। ਔਰ ਸ਼ਿਵ ਜੀ ਮਹਾਰਾਜ ਤਾਂ ਪ੍ਰਸੰਨਾਨਮ ਨੀਲਕੰਠਮ ਦਿਆਲਮ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਮੇਰਾ ਭੋਲਾ ਬਾਬਾ। ਸਾਈਂ ਜੀ ਕਹਿੰਦੇ ਹੁੰਦੇ ਹਨ, ਕਹਿੰਦੇ ਜ਼ਹਿਰਾਂ ਪੀ ਕੇ ਤੇ ਬਾਕੀ ਸਭ ਕੁਝ ਦੁਨੀਆ ਨੂੰ ਵੰਡ ਦਿੰਦੇ ਆ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ। ਤਾਂ ਹੀ ਉਹਨਾਂ ਨੂੰ ਭੋਲਾਨਾਥ ਆਖਿਆ ਗਿਆ ਹੈ। ਸੋ ਇਹ ਕਹਾਣੀ ਨੂੰ ਜ਼ਰਾ ਗੌਰ ਨਾਲ ਸਮਝਣਾ ਔਰ ਬੜੇ ਧਿਆਨ ਨਾਲ ਸੁਣਨਾ ਬਾਬਾ ਜੀ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਖੁਸ਼ ਰਹੋ, ਵਸਦੇ ਰਹੋ, ਹੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ।